ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਅੱਜ ਫੇਰ ਵਲੌਗ ਦੇ ਵਿੱਚ। ਉਹ ਜਿਹੜੇ ਅੰਕਲ ਜਾ ਰਹੇ, ਹੁਣ ਚੱਲੇ ਆਪਾਂ ਇਹਨਾਂ ਦੇ ਨਾਲ ਗੀਜ਼ਰ ਵੇਖਣ। ਲੈ ਕੇ ਜਾਂਦੇ ਆਂ ਇਹਨਾਂ ਦੇ ਘਰੇ ਤੁਹਾਨੂੰ। ਲੈਟਸ। ਹੱਥ ਖੜਾ ਕਰ, ਹੱਥ ਖੜਾ ਕਰ। ਆਹ ਜੇ ਪਿੰਡਾਂ ਦੇ ਨਜ਼ਾਰੇ, ਚੈੱਕ ਕਰੋ ਮੇਲ ਮਿਲਾਪ। ਅੰਕਲ ਵੇਂਹਦਾ ਕਿਤੇ ਪਿੱਛੇ ਨਾ ਮੁੜ ਜਾਣ। ਅਸੀਂ ਨਹੀਂ ਮੁੜਦੇ, ਹੁਣ ਮੁੜੇਗਾ ਤੇ ਤੂੰ ਸਾਡਾ ਰੇਟ ਸੁਣ ਕੇ। ਛੱਡਾਂ ਗੀਜ਼ਰ? ਚੱਲ। ਸ਼ਾਰਟ ਨਹੀਂ ਹੈ? ਚੈੱਕ ਕਰ ਫਿਰ ਇਹਨੂੰ, ਕੀ ਗੱਲ ਹੈ। ਪਾਣੀ ਗਰਮ ਨਹੀਂ ਕਰ ਰਿਹਾ ਵਿੱਚ ਹੀ, ਵਿੱਚ ਹੀ ਪਾਣੀ ਗਰਮ ਨਹੀਂ ਕਰ ਰਿਹਾ। ਲਓ ਜੀ, ਗੀਜ਼ਰ ਆਪਾਂ ਕਰ ਲਿਆ ਚੈੱਕ, ਗੀਜ਼ਰ ਦਾ ਐਲੀਮੈਂਟ ਸ਼ਾਰਟ ਆ, ਲੱਗੇ ਖੋਲ੍ਹਣ। ਹਾਂ ਵੀ ਜੋਧਿਆ, ਇੱਧਰ ਵੇਖ ਇੱਕ ਜਰਾ, ਇਹਨੂੰ ਵੀ ਪੱਕੇ ਹੱਥ ਪਾਉਣੇ। ਚਕੜਾ ਭੂੰਜੀਆਂ ਕੱਢ ਦੇਣੀਆਂ ਇਹਦੀਆਂ ਵੀ। ਐਲੀਮੈਂਟ ਸ਼ਾਰਟ ਹੋਣ ਦਾ ਕਾਰਨ ਸਕਿੱਲ। ਬੰਦਾ ਸਾਡਾ ਉੱਡਦਾ ਹੀ ਆਉਂਦਾ ਐਲੀਮੈਂਟ ਦਾ। ਖੁਸ਼ੀ ਵੇਖੋ ਖੁਸ਼ੀ, ਓਏ ਹੋਏ ਹੋਏ। ਲੈ ਆਂਦਾ ਐਲੀਮੈਂਟ। ਤੂੰ ਟਾਈਮ ਹੀ ਬੜਾ ਲਾ ਆਉਂਦਾ ਜਿੱਥੇ ਹੀ ਜਾਣਾ ਤੂੰ। ਲਓ ਜੀ, ਐਲੀਮੈਂਟ ਸਾਡਾ ਆ ਗਿਆ ਤੇ ਸੀਟਾ ਕੰਪਨੀ ਦਾ ਸਭ ਤੋਂ ਬੈਸਟ ਸਾਨੂੰ ਇਹੀ ਲੱਗਦਾ। ਲਓ ਜੀ, ਐਲੀਮੈਂਟ ਕਰਤਾ ਜੇ ਫਿੱਟ। ਲਓ ਜੀ, ਗੀਜ਼ਰ ਹੋ ਗਿਆ ਜੇ ਡਨ। ਲੱਗਾ ਵੀਰ ਹੁਣ ਸਟੈਂਡ ਬਾਈ ਕਰਨ ਗੀਜ਼ਰ ਨੂੰ। ਗੀਜ਼ਰ ਤੇ ਆਪਾਂ ਰੈਡੀ ਕਰਕੇ ਟੰਗਤਾ ਜੇ, ਪਰ ਇੱਕ ਪ੍ਰੋਬਲਮ ਹੋਰ ਨਿਕਲ ਆਈ। ਇਹਦਾ ਜਿਹੜਾ ਐਂਗਲ ਵਾਲਾ ਉਹ ਪਾਣੀ ਨਹੀਂ ਕੱਢ ਰਿਹਾ। ਹੁਣ ਵੀਰ ਡਿਆ ਵੇਖਣ, ਚੈੱਕ ਕਰਦੇ ਆ ਕੀ ਪ੍ਰੋਬਲਮ ਹੈ। ਸੈਂਟਰੀ ਦਾ ਕੰਮ ਵੀ ਆਪਾਂ ਥੋੜਾ ਬਹੁਤਾ ਜਾਣਦੇ ਨਾਲ ਨਾਲ। ਲਓ ਜੀ, ਹਾਸੋ ਹਾਣੀ ਹੋ ਗਈ ਜੇ। ਐਂਗਲ ਵਾਲ ਦੇ ਵਿੱਚ ਕੋੜ ਗਲੀਆਂ ਤੁਰੀਆਂ ਫਿਰਦੀਆਂ। ਇੱਧਰ ਦੇਖੋ ਨਾ, ਨਿਕਲਦੀ ਨਹੀਂ ਮੇਰਾ ਖਿਆਲ ਇਹ ਤਾਂ। ਇੱਧਰ ਦੇਖੋ। ਪਾਣੀ ਚੈੱਕ ਕਰਕੇ ਦੱਸੋ, ਗਰਮ ਹੋ ਗਿਆ ਪਾਣੀ? ਓਕੇ ਆ। ਲਓ ਜੀ, ਡਨ ਹੋ ਗਿਆ ਗੀਜ਼ਰ। ਠੀਕ ਹੈ ਅੰਕਲ ਜੀ।